ਵੀ ਮਿੱਤਰੋ, ਆਹ ਛੋਟਾ ਜਿਹਾ ਮੁੰਡਾ ਹੈਗਾ, ਇਹ ਤਰ੍ਹਾਂ ਤਰ੍ਹਾਂ ਦੀਆਂ ਬਾਜਾਂ ਜਾਣਦਾ ਕੱਢਣੀਆਂ ਤੇ ਆਪਾਂ ਨੂੰ ਇਹ ਦੱਸੂਗਾ ਵੀ ਕਿਹੜੀਆਂ ਕਿਹੜੀਆਂ ਬਾਜਾਂ ਨੇ ਆਉਂਦੀਆਂ ਨੇ। ਪਹਿਲਾਂ ਦੱਸ ਵੀ ਕਿਹੜੀਆਂ ਕਿਹੜੀਆਂ ਬਾਜਾਂ ਕੱਢ ਲੈਂਦਾ?
ਮੈਂ ਪੰਜ ਬਾਜਾਂ ਕੱਢ ਲੈਣਾ।
ਕਿਹੜੀਆਂ?
ਇੱਕ ਪਹਿਲੀ ਮੋਰ, ਹਾਂ। ਦੂਜੀ ਘੋੜੀ, ਹਾਂ। ਤੀਜੀ ਬਿੱਲੀ, ਹਾਂ। ਚੌਥੀ ਕੋਇਲ, ਪੰਜਵੀਂ ਐਂਬੂਲੈਂਸ।
ਅੱਛਾ, ਪੰਜਵੀਂ ਐਂਬੂਲੈਂਸ। ਐਂ ਕਰ ਵੀ ਆਹ ਜਿਹੜੀ ਪਹਿਲੀ ਬਾਜ ਆ ਉਹ ਵੀ ਮੈਨੂੰ ਦਿਖਾ ਕੱਢ ਕੇ।
ਮੋਰ।
ਹਾਂ, ਕੱਢੀਂ। ਹਾਂ।
ਦੂਜੀ ਬਿੱਲੀ। ਤੀਜੀ, ਹਾਂ। ਘੋੜੀ।
ਹਾਂ, ਹੋਰ?
ਚੌਥੀ, ਹਾਂ। ਕੋਇਲ।
ਹਾਂ।
ਪੰਜਵੀਂ ਐਂਬੂਲੈਂਸ।
ਲਓ ਵੀ ਮਿੱਤਰੋ, ਕਿਵੇਂ ਲੱਗੀਆਂ ਬਾਜਾਂ? ਤੇ ਬਾਕੀ ਇਹ ਮੁੰਡੇ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿੰਨਾ ਵੀ ਹੋ ਸਕਦਾ ਗਾ, ਤੇ ਦੱਬ ਕੇ ਸ਼ੇਅਰ ਆ ਜਿਹੜਾ ਆਹ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ, ਤੇ ਉਹ ਕਿਸੇ ਕੰਪੀਟੀਸ਼ਨ 'ਚ ਵੀ ਸੱਦਿਆ ਜਾ ਸਕਦਾ ਗਾ। ਤੇ ਥੱਲੇ ਐਂ ਕਰੋ ਵੀ ਕਮੈਂਟ ਕਰਕੇ ਦੱਸ ਦਿਓ, ਤੇ ਆਪਾਂ ਫਿਰ ਇਹਨਾਂ ਦਾ ਫੋਨ ਨੰਬਰ ਭੇਜ ਦਾਂਗੇ। ਜੇ ਕਿਸੇ ਨੇ ਇਹਨੂੰ ਕਿਸੇ ਫੰਕਸ਼ਨ ਵਗੈਰਾ ਸੱਦਣਾ ਹੋਵੇ ਤਾਂ ਮੈਨੂੰ ਕਮੈਂਟ ਕਰ ਦਿਓ, ਆਪਾਂ ਇਹਨਾਂ ਦਾ ਫੋਨ ਨੰਬਰ ਦੇ ਦਾਂਗੇ, ਤੁਸੀਂ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਜਿੰਨਾ ਹੋ ਸਕਦਾ ਦੱਬ ਕੇ ਸ਼ੇਅਰ ਕਰ ਦਿਓ।